ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਬਹੁਤ ਸੋਹਣੀਆਂ ਨੇ, ਰੇਟ ਕਈਆਂ ਦਾ ਬਹੁਤ ਜ਼ਿਆਦਾ ਘੱਟ ਹੈ, ਇਸ ਲਈ ਵੀਡੀਓ ਨੂੰ ਲਾਸਟ ਤੱਕ ਵੇਖਿਓ, ਤਾਂ ਹੀ ਤੁਹਾਨੂੰ ਪਤਾ ਚੱਲ ਪਏਗਾ ਕਿ ਕਿਹੜੀਆਂ ਕਲੈਕਸ਼ਨਾਂ ਦਾ ਰੇਟ ਜਿਹੜਾ ਕਿੰਨਾ। ਇਹ ਜਿਹੜੀ ਫਸਟ ਕਲੈਕਸ਼ਨ ਚੱਲ ਰਹੀ ਹੈ, ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਹੈਂਡ ਐਮਬ੍ਰੋਇਡਰੀ ਹੈ। ਸੂਟ ਜੋ ਵੀ ਜਿਵੇਂ ਤੇ ਐਡ ਕੀਤੇ ਨੇ, ਸਾਰੇ ਐਜ਼ it is ਤੁਹਾਨੂੰ ਰੰਗਾਂ ਵਿੱਚ ਮਿਲਣਗੇ। ਜੋ ਜੋ ਰੰਗ ਜਿਹੜੇ ਜਿਹੜੇ ਸੂਟਾਂ ਵਿੱਚ ਹੈਗਾ ਹੈ, ਮੈਂ ਉਹੀ ਉਹੀ ਇੱਥੇ ਐਡ ਕਰ ਦਿੱਤਾ ਹੈ। ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਚਾਰ ਚਾਰ ਰੰਗ ਮਿਲ ਜਾਣਗੇ, ਸਟਿਚ ਆਣਗੇ, ਐਕਸਲ ਸਾਈਜ਼ ਤੱਕ ਸਟਿਚ ਹੈ। ਉਨੱਤੀ ਸੌ ਰੁਪਏ ਦਾ ਰੇਟ ਹੈ। ਚਾਰ ਰੰਗ ਇਹਦੇ ਵਿੱਚ ਆਣਗੇ, ਸਟਿਚ ਹੈ, ਫੁੱਲ ਦੁਪੱਟਾ ਨਾਲ ਬਹੁਤ ਪਿਆਰਾ ਹੈ। ਇਹ ਵਾਲੇ ਸਲੀਵ ਸੂਟ ਜਿਹੜੇ ਨੇ ਚੌਵੀ ਸੌ ਦੇ ਵਿੱਚ, ਸਲੀਵਸ ਤੁਹਾਨੂੰ ਅਟੈਚ ਮਿਲਣਗੀਆਂ, ਸਟਿਚ ਹੈ, ਐਕਸਲ ਸਾਈਜ਼ ਤੱਕ। ਇਹ ਜਿਹੜੇ ਸੂਟ ਫਿਲਹਾਲ ਹੁਣ ਸਟਿਚ ਕਲੈਕਸ਼ਨਾਂ ਥੋੜ੍ਹੀਆਂ ਚੱਲ ਰਹੀਆਂ ਨੇ, ਇਹ ਸਾਰੀਆਂ ਤੁਹਾਨੂੰ ਐਕਸਲ ਸਾਈਜ਼ ਤੱਕ ਹੀ ਮਿਲਣਗੀਆਂ। ਇਹ ਵਾਲੇ ਜਿਹੜੇ ਸੂਟ ਨੇ ਪੰਜ ਛੇ ਰੰਗਾਂ ਵਿੱਚ, ਤਿੰਨ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ। ਬਾਟਮ ਬਹੁਤ ਹੈਵੀ ਹੈ, ਸ਼ਰਟ ਬਹੁਤ ਹੈਵੀ ਹੈ, ਦੁਪੱਟਾ ਵੈਸੇ ਸਿੰਪਲ ਹੈ, ਸਾਈਡਾਂ ਤੇ ਜਿਹੜਾ ਇਹ ਕਿ ਬਸ ਲੈਸ ਲੱਗੀ ਹੈ। ਇਹ ਜਿੰਨੇ ਵੀ ਸੂਟ ਨੇ, ਇਹ ਤੁਹਾਨੂੰ ਸਾਰੇ ਹੀ ਐਕਸਲ ਸਾਈਜ਼ ਤੱਕ ਜਿਹੜੇ ਕਿ ਸਟਿਚ ਮਿਲ ਜਾਣਗੇ, ਇਸ ਤੋਂ ਉੱਪਰ ਦਾ ਸਾਈਜ਼ ਇਹਨਾਂ ਵਿੱਚ ਨਹੀਂ ਹੈਗਾ। ਐਮਬ੍ਰੋਇਡਰ ਹੈ, ਫੁੱਲ ਐਮਬ੍ਰੋਇਡਰ ਸੂਟ ਜਿਹੜਾ ਕੀ ਆਏਗਾ ਅਠਾਰਾਂ ਸੌ ਦੇ ਵਿੱਚ। ਬਹੁਤ ਹੀ ਪਿਆਰਾ boutique ਕਲੈਕਸ਼ਨ ਦਾ ਤੁਹਾਨੂੰ ਸੂਟ ਮਿਲੇਗਾ, ਹੈਵੀ ਹੈਂਡ ਵਰਕ ਹੈ, ਸ਼ਿਮਰ ਬੇਸ ਜਿਹੜਾ ਇਹ ਸੂਟ ਹੈ। ਇਹ ਸਿੰਗਲ ਕਲਰ ਦੇ ਵਿੱਚ ਸੂਟ ਆਇਆ, ਸਤਾਈ ਸੌ ਰੁਪਏ ਦਾ ਰੇਟ ਹੈ, boutique ਕਲੈਕਸ਼ਨ ਹੈ, ਹੈਂਡ ਵਰਕ ਦੇ ਨਾਲ ਆਏਗਾ। ਇਹ ਵੀ ਸਿੰਗਲ ਕਲਰ ਦੇ ਵਿੱਚ ਬਲੈਕ ਕਲਰ ਆਇਆ, ਪੱਚੀ ਸੌ ਰੁਪਏ ਦਾ ਰੇਟ ਹੈ। ਸਿੰਗਲ ਕਲਰ ਵਿੱਚ ਹੀ ਇਹ ਵਾਲਾ ਸੂਟ ਆਇਆ, ਛੱਤੀ ਸੌ ਰੁਪਏ ਦਾ ਰੇਟ ਹੈ। ਤੇ ਜਿਹੜੀਆਂ ਕਲੈਕਸ਼ਨਾਂ ਸਿੰਗਲ ਸਿੰਗਲ ਕਲਰ ਵਿੱਚ ਨੇ, ਹੈਂਡ ਵਰਕ ਨਾਲ ਆਉਣਗੀਆਂ। ਇਹ ਉਨੱਤੀ ਸੌ ਰੁਪਏ ਦਾ ਸੂਟ ਹੈ, ਹੈਂਡ ਵਰਕ ਹੈ ਸਾਰਾ। ਇਹ ਵਾਲਾ ਸੂਟ ਜਿਹੜਾ ਬੱਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ, ਇਹਦੇ ਤੇ ਵੀ ਜਿਹੜਾ ਟੋਟਲ ਹੈਂਡ ਵਰਕ ਹੋਇਆ ਹੈ। ਇਹ ਅੱਜ ਕੁਝ ਗਾਊਨ ਲੈ ਕੇ ਆਈ ਹਾਂ, ਬਹੁਤ ਪਿਆਰੇ ਸਪੈਸ਼ਲ ਗਾਊਨ ਨੇ ਜਿਹੜੇ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਇਹਨਾਂ ਵਿੱਚ ਰੰਗ ਜਿਹੜੇ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਫਰੋਕ ਸਟਾਈਲ ਸੂਟ ਆਏਗਾ ਜੀ, ਹੈਵੀ ਹੈ, ਵੈਡਿੰਗ ਸਪੈਸ਼ਲ ਹੈ। ਇਹਨਾਂ ਦਾ ਰੇਟ ਜਿਹੜਾ ਤਰਤਾਲੀ ਸੌ ਰੁਪਏ ਹੈ। ਗਲੇ ਤੇ ਵਰਕ ਹੈ, ਸਲੀਵਸ ਤੇ ਵਰਕ ਹੈ, ਦੁਪੱਟਾ ਜਿਹੜਾ ਇਹਨਾਂ ਦਾ ਫੁੱਲ ਹੈਵੀ ਆਏਗਾ। ਰੇਟ ਇਹਨਾਂ ਦਾ ਤਰਤਾਲੀ ਸੌ ਰੁਪਏ ਹੈ। ਸ਼ਿਪਿੰਗ ਜਿਹੜੀ ਹੈ ਉਹ ਇਹਨਾਂ ਤੇ ਐਕਸਟਰਾ ਨਹੀਂ ਹੈ। ਆਲ ਓਵਰ ਇੰਡੀਆ ਤੁਸੀਂ ਇਹਨਾਂ ਸੂਟਾਂ ਨੂੰ ਜਿੱਥੇ ਵੀ ਆਰਡਰ ਕਰੋਗੇ, ਉੱਥੇ ਤੁਹਾਨੂੰ ਸ਼ਿਪਿੰਗ ਜਿਹੜੀ ਇਹਨਾਂ ਸੂਟਾਂ ਦੀ ਬਿਲਕੁਲ ਫ੍ਰੀ ਰਹੇਗੀ। ਸ਼ਿਪਿੰਗ ਜਿਹੜੀ ਹੈ ਸਾਰੇ ਸੂਟਾਂ ਦੀ ਆਲ ਓਵਰ ਇੰਡੀਆ ਜਿਹੜੀ ਤੁਹਾਨੂੰ ਫ੍ਰੀ ਲੱਗੇਗੀ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਘਰ ਤੱਕ ਤੁਹਾਡੇ ਸੂਟ ਪਹੁੰਚਣਗੇ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਜਿਹੜਾ ਹੈ ਕਿ ਜਿੰਨਾ ਤੱਕ ਨਹੀਂ ਦੱਸ ਪਾਈ ਤਾਂ ਮੈਂ ਨੰਬਰ ਆਪਣਾ ਐਡ ਕੀਤਾ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੀ ਤੁਸੀਂ ਹੋਰ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਤਾਂ ਮਿਲਦੇ ਹਾਂ ਨੈਕਸਟ ਕਲੈਕਸ਼ਨ ਦੇ ਵੀਡੀਓ ਦੇ ਵਿੱਚ। Thank you for watching my video.